ਤੇ 20-25 ਲੱਖ ਰੁਪਇਆ ਹੁੰਦਾ ਪੇਰੈਂਟਸ ਕੋਲੇ, ਹਨਾ, ਪਰ ਇਨਕਮ ਆਫ ਸੋਰਸ ਨਹੀਂ ਹੁੰਦਾ। ਉਹਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਮੈਨੇਜ ਕਰਨਾ ਚਾਹੀਦਾ?
ਦੇਖੋ ਪਰਵਿੰਦਰ ਜੀ, ਪਹਿਲੀ ਗੱਲ, Australia ਜੇ ਕਿਸੇ ਬੱਚੇ ਨੇ ਜਾਣਾ ਹੈ, ਠੀਕ ਹੈ ਜੀ, ਤੁਸੀਂ ਸਟੈਪ ਬਾਏ ਸਟੈਪ ਜੇ ਆਪਣਾ ਵੀਜ਼ੇ ਦਾ ਕੰਮ ਕਰਵਾਉਂਦੇ ਹੋ, ਤੁਹਾਡਾ 8 ਤੋਂ 9 ਲੱਖ ਰੁਪਇਆ ਲੱਗਦਾ ਜਾਂ 10 ਲੱਖ ਰੁਪਇਆ ਲੱਗਦਾ। ਗੱਲ ਆ ਜਾਂਦੀ ਹੈ ਸੋਰਸ ਆਫ ਇਨਕਮ ਦੀ, ਠੀਕ ਹੈ ਜੀ। ਹੁਣ ਪਿੱਛੇ ਜੇ ਮੇਰੇ ਕੋਲ ਇੱਕ ਕੇਸ ਆਇਆ, ਉਹਨਾਂ ਨੇ Australia ਦਾ ਚਲੋ ਕਿਤੋਂ ਅਪਲਾਈ ਕੀਤਾ, ਖੇਤੀਬਾੜੀ ਵਾਲੇ ਬੰਦੇ ਨੇ, 40 ਕਿੱਲੇ ਜ਼ਮੀਨ ਦੇ ਆ ਉਹਨਾਂ ਕੋਲੇ। ਚਲੋ ਇੱਕ ਨਵਾਂ Immigration ਵਾਲਾ ਸੀਗਾ, ਉਹਨੇ ਉਹਦੀ ਕੀ ਕਹਿੰਦੇ ਆ ਮੰਮੀ ਨੂੰ ਪ੍ਰਾਪਰਟੀ ਡੀਲਰ ਦਿਖਾਤਾ, ਡੈਡੀ ਨੂੰ ਨੌਕਰੀ ਤੇ ਦਿਖਾਤਾ। ਸੋ ਇਹੋ ਜਿਹੇ ਜਿਹੜੇ Immigration ਵਾਲੇ, ਉਹਨਾਂ ਤੋਂ ਬਚਿਆ ਕਰੋ। ਜੇ ਇਨਸਾਨ ਕੋਲੇ 40 ਕਿੱਲੇ ਜ਼ਮੀਨ ਦੇ ਹੈ, ਉਹਨੂੰ ਇਨਕਮ ਦੇਖੋ ਕਿੰਨੀ ਹੋਏਗੀ। ਜੇ ਆਪਾਂ 1 ਲੱਖ ਰੁਪਇਆ ਵੀ ਇੱਕ ਸਾਲ ਦੀ ਲਾ ਲਈਏ, 40 ਲੱਖ ਰੁਪਇਆ ਹੋ ਗਿਆ ਸਾਲ ਦਾ। ਮੈਂ ਤਾਂ ਕਿਹਾ ਫਿੱਟੇ ਲਾਹਨਤ ਇਹੋ ਜਿਹੇ Immigration ਵਾਲੇ ਤੇ ਜਿਹਨੇ ਜਮਾਂ ਹੀ ਕੇਸ ਉਹ ਖਰਾਬ ਕਰਤਾ। ਇਹੋ ਜਿਹੇ Immigration ਵਾਲਿਆਂ ਤੋਂ ਬਚਿਆ ਕਰੋ। ਸਾਡੇ ਵਰਗੇ ਜਿਹੜੇ ਪੁਰਾਣੇ ਬੈਠੇ ਆ, ਜਿਨ੍ਹਾਂ ਨੇ ਸਾਰੀ ਉਮਰ ਲਾਤੀ, 20-20 ਸਾਲ ਲਾਤੇ, ਤੁਸੀਂ ਇੱਕ ਵਾਰੀ ਸਾਡੇ ਕੋਲੇ ਐਡਵਾਈਜ਼ ਲੈਣ ਆ ਜਾਇਆ ਕਰੋ। File ਲਾਉਣੀ ਨਾ ਲਾਉਣੀ ਉਹ ਬਾਅਦ ਦੀ ਗੱਲ ਹੁੰਦੀ ਹੈ। ਸੋ ਹੁਣ ਉਹ ਕੇਸ ਮੇਰੇ ਕੋਲੇ ਆਇਆ, ਉਹਨੂੰ ਸਹੀ ਤਰੀਕੇ ਨਾਲ ਅੰਬੈਸੀ ਦੇ ਵਿੱਚ ਲਾਉਣਾ ਉਹ ਸਾਡੀ ਜ਼ਿੰਮੇਵਾਰੀ ਹੈ। ਸੋ ਇਸ ਕਰਕੇ ਦੇਖੋ, ਜਿਹੜਾ ਸੋਰਸ ਆਫ ਇਨਕਮ ਹੈ, ਇਹ ਸੱਚਾਈ ਹੈ ਵੀ 90% ਉਹਦਾ ਹੱਥ ਹੁੰਦਾ ਵੀਜ਼ਾ ਲੈਣ ਦੇ ਵਿੱਚ। ਜਦੋਂ ਆਪਾਂ File ਲਾਉਨੇ ਆ, ਅਸੀਂ Immigration ਲਾਇਰ ਦੇ ਥਰੂ File ਤੁਹਾਡੀ ਤਿਆਰ ਕਰਵਾਈ, SOP ਤਿਆਰ ਕਰਵਾਤੀ, ਫੰਡ ਹੋ ਗਏ, ਫੀਸ ਭਰਤੀ, ਸਾਰਾ ਕੁਝ ਕਰਤਾ। ਗੱਲ ਆਉਂਦੀ ਹੈ ਸੋਰਸ ਆਫ ਇਨਕਮ ਤੇ ਵੀ ਤੁਹਾਡੀ ਫੈਮਿਲੀ ਨੂੰ ਇਨਕਮ ਕੀ ਹੈ। ਉਹ ਕਿਉਂ ਜ਼ਰੂਰੀ ਹੈ? ਕਿਉਂਕਿ ਤੁਸੀਂ ਵਾਪਸ ਆਉਣਾ ਹੈ। ਕਿਉਂ ਆਉਣਾ ਹੈ? ਆਉਣਾ ਜ਼ਰੂਰੀ ਕਿਉਂ ਹੈ? ਕਿਉਂਕਿ ਤੁਹਾਡੀ ਫੈਮਿਲੀ ਸਟਰੋਂਗ ਹੈ। ਦੇਖੋ, ਜਿਹੜਾ ਇਨਸਾਨ ਕਿਸੇ ਵੀ ਕੰਟਰੀ 'ਚ ਜਾਂਦਾ ਹੈ, ਉਹ ਵਾਪਸ ਨਹੀਂ ਆਉਂਦਾ, ਇਹ ਸੱਚਾਈ ਹੈ। ਪਰ Australia ਪੁੱਛਦਾ ਵੀ ਤੁਸੀਂ ਵਾਪਸ ਆਉਂਗੇ, ਕਿਉਂ ਆਉਂਗੇ? ਕੀ ਤੁਹਾਡੀ ਫੈਮਿਲੀ ਇੰਨੀ ਸਟਰੋਂਗ ਹੈਗੀ ਵੀ ਤੁਸੀਂ ਉੱਥੇ ਪੜ੍ਹਾਈ ਕਰੋਗੇ, ਤੁਹਾਨੂੰ ਬਾਅਦ ਚੋਂ ਪੈਸੇ ਭੇਜਣ? ਦੇਖੋ, ਇਹ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਜੇ ਤੁਹਾਡੇ ਕੋਲ ਜੇ ਫਾਰਮ ਘੱਟ ਨੇ, ਤੁਸੀਂ ਅਪਲਾਈ ਨਹੀਂ ਕਰ ਸਕਦੇ। ਤੁਸੀਂ ਡੈਰੀ ਦਾ ਕੰਮ ਸ਼ੋਅ ਕਰੋ, ਦੁੱਧ ਦਾ ਕੰਮ, ਤੁਸੀਂ ਸਿਰਫ ਡੇਅਰੀ ਡੈਰੀ ਹੁੰਦੀ ਹੈ, ਉਹ ਸ਼ੋਅ ਕਰਨੀ ਹੈ। ਤੁਸੀਂ ਕੋਈ ਆਪਣਾ ਕਾਰੋਬਾਰ ਦਾ ਛੋਟਾ ਸਬਜ਼ੀਆਂ ਦਾ ਦਿਖਾ ਦਿਓ। ਤੁਸੀਂ ਕੋਈ ਆਪਣੀ ਕੀ ਕਹਿੰਦੇ ਆ ਵੀ ਅਸੀਂ ਸਬਜ਼ੀਆਂ ਵੇਚਦੇ ਆ, ਉਹਦੀਆਂ ਪਰਚੀਆਂ ਦਿਖਾ ਦਿਓ। ਅੱਜ ਕੱਲ੍ਹ ਕੀ ਹੈ, ਤੁਸੀਂ ਜਿਹੜਾ ਵੀ ਤੁਹਾਡੇ ਕੋਲੇ ਸੋਰਸ ਆ ਇਨਕਮ ਦਾ, ਤੁਸੀਂ ਉਸ ਤਰ੍ਹਾਂ ਦੀ ਹੀ ਇਨਕਮ ਦਿਖਾਉਣੀ ਹੈ। ਇਹ ਨਹੀਂ ਵੀ ਤੁਸੀਂ 40 ਕਿੱਲਿਆਂ ਦੇ ਮਾਲਕ ਹੋ ਤਾਂ ਤੁਹਾਡੀ ਘਰ ਵਾਲੀ ਨੂੰ ਕਿਸੇ ਨੇ ਪ੍ਰਾਪਰਟੀ ਡੀਲਰ ਦਿਖਾਤਾ, ਉਹ ਤਾਂ ਕੇਸ ਖਰਾਬ ਕਰਨ ਵਾਲੀ ਗੱਲ ਹੋ ਜਾਂਦੀ ਹੈ। ਸੋ ਇਸ ਕਰਕੇ ਤੁਸੀਂ ਸੋਰਸ ਆਫ ਜਿਹੜਾ ਇਨਕਮ ਹੈ, ਉਹ ਆਪਣਾ ਜੋ ਵੀ ਤੁਹਾਡਾ ਹੁੰਦਾ ਸਹੀ ਦੇ ਵਿੱਚ, ਚਾਹੇ ਤੁਹਾਡੀ 10,000 ਰੁਪਏ ਮਹੀਨੇ ਦੀ ਇਨਕਮ ਹੈ, ਚਾਹੇ 10 ਲੱਖ ਹੈ, ਚਾਹੇ 50,000 ਹੈ, ਚਾਹੇ 20,000 ਹੈ, ਉਹ ਜ਼ਰੂਰ ਲਾਓ। ਕਿਉਂਕਿ ਇਹਦੇ ਵਿੱਚ ਮੈਂ ਇੱਕ ਗੱਲ ਦੱਸ ਦਿੰਦਾ ਵੀ ਜਦੋਂ ਤੁਸੀਂ ਫੰਡ ਸ਼ੋਅ ਕਰਦੇ ਹੋ, ਚਾਹੇ ਨਵੇਂ ਨੇ, ਪੁਰਾਣੇ ਨੇ, ਇਹਦੇ ਨਾਲ ਕਦੇ ਵੀਜ਼ਾ ਰਿਜੈਕਟ ਨਹੀਂ ਹੁੰਦਾ। ਗੋਰੇ ਇੱਕ ਐਦਾਂ ਦੀ ਕੌਮ ਹੈ, ਜਿਹੜੇ ਵੀਜ਼ਾ ਆਫੀਸਰ ਨੇ, ਜੇ ਉਹਨਾਂ ਨੂੰ ਤੁਹਾਡੀ ਫਾਈਲ ਦੇ ਵਿੱਚ ਕੋਈ ਕਮੀ ਲੱਗਦੀ ਹੈ, ਉਹ ਮੇਲ ਪਾ ਕੇ ਕਹਿ ਦਿੰਦੇ ਆ ਵੀ ਸਾਨੂੰ ਆਹ ਕਾਗਜ਼ ਭੇਜ ਦਿਓ ਜੀ, ਅਸੀਂ ਇਹ ਸਟੂਡੈਂਟ ਦਾ ਚੈੱਕ ਕਰਨਾ ਚਾਹੁੰਦੇ ਹਾਂ। ਤੁਸੀਂ ਕਾਗਜ਼ ਭੇਜ ਦਿਓ, ਜਿਹੜੀ ਲੋੜ ਹੁੰਦੀ ਆ ਉਹ ਤੁਹਾਨੂੰ ਵੀਜ਼ਾ ਦੇ ਦਿੰਦੇ ਆ। ਜੱਪ ਸਟੱਡੀ ਦੇ ਵੀਜ਼ੇ ਕਿਉਂ ਆਉਂਦੇ ਆ? ਕਿਉਂਕਿ ਅਸੀਂ ਡਟ ਜਾਂਦੇ ਆ ਵੀ ਅਸੀਂ ਫਾਈਲ ਇਦਾਂ ਦੀ ਤਿਆਰ ਕਰਕੇ ਲਾਉਣੀ ਹੈ, ਕੋਈ ਸਾਨੂੰ ਚੈਲੰਜ ਨਾ ਕਰ ਸਕੇ। ਠੀਕ ਹੈ, ਅਸੀਂ ਮੰਨਦੇ ਹਾਂ 100 ਚੋਂ 10 ਜਾਂ 15 ਵੀਜ਼ੇ ਰਿਜੈਕਟ ਹੁੰਦੇ ਨੇ, ਉਹ ਹਰ ਇੱਕ ਕੰਟਰੀ ਦੇ ਹੁੰਦੇ ਆ, Australia ਦੇ ਨਹੀਂ, ਸਾਰੀਆਂ ਕੰਟਰੀਆਂ ਦੇ ਹੁੰਦੇ ਆ। ਸੋ ਬਟ ਜੇ ਤੁਸੀਂ Australia ਜਾਣਾ ਹੈ, ਸਿੰਗਲ ਜਾਣਾ ਹੈ, ਸਪਾਊਸ ਜਾਣਾ ਹੈ, ਤੁਸੀਂ ਜੱਪ ਸਟੱਡੀ ਕੋਲੇ ਆ ਸਕਦੇ ਹੋ, ਵੀਜ਼ਾ ਹਾਸਲ ਕਰ ਸਕਦੇ ਹੋ। ਅੱਜ ਦੇ ਟਾਈਮ 'ਚ ਤੁਹਾਡੇ 52%, 48% ਪਲੱਸ 2 ਚੋਂ ਨੰਬਰ ਨੇ, 5.5 ਬੈਂਡ ਤੁਹਾਡੇ ਹੋਣੇ ਚਾਹੀਦੇ ਆ।
ਹੂੰ
ਕਈ ਸਾਨੂੰ ਕਹਿੰਦੇ ਜੀ 5.5 ਤੇ ਆਫਰ ਲੈਟਰ ਨਹੀਂ ਆਉਂਦਾ।
ਹੂੰ
ਅਸੀਂ ਕਹਿੰਦੇ ਜੀ ਅਸੀਂ ਤੁਹਾਨੂੰ ਵੀਜ਼ਾ ਦਿਖਾਉਂਦੇ ਆ, ਨੰਬਰ ਦਿੰਨੇ ਆ, Australia 'ਚ ਬੈਠੇ ਆ ਬੱਚੇ, ਤੁਸੀਂ ਉਹਨਾਂ ਨੂੰ ਫੋਨ ਕਰੋ, ਤੁਹਾਨੂੰ ਕਹਿਣਗੇ ਹਾਂਜੀ ਸਾਡੇ 5.5 ਬੈਂਡ ਸੀ, 52% ਨੰਬਰ ਸੀ, ਕੋਈ ਕੋ 48% ਸੀ, 2000 ਕੋਈ 18 ਦਾ, ਕੋਈ 19 ਦਾ, ਕੋਈ 20 ਦਾ, 22 ਦਾ ਪੜਿਆ ਹੋਇਆ ਸੀ, ਹੈ ਨਾ। ਸੋ Australia ਦਾ ਵੀਜ਼ਾ ਲੈਣਾ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੈਗਾ। ਜੱਪ ਸਟੱਡੀ ਨੇ ਹਮੇਸ਼ਾ ਆਪਣੀ ਜਿੰਦ ਜਾਨ ਲਾਈ ਆ Australia ਦੇ ਵੀਜ਼ੇ ਲੈਣ ਲਈ, ਔਰ ਸਾਡਾ ਨਾਮ ਜਿਹੜਾ ਹੈਗਾ ਹਮੇਸ਼ਾ ਇਹੀ ਲਿਆ ਜਾਂਦਾ ਵੀ ਜੇ Australia ਜਾਣਾ ਤਾਂ ਜੱਪ ਸਟੱਡੀ ਕੋਲੇ ਜਾਓ, ਗੈਪ ਦੇ ਨਾਲ ਵੀਜ਼ਾ ਲੈਣਾ ਤਾਂ ਜੱਪ ਸਟੱਡੀ ਕੋਲੇ ਜਾਓ। ਪਿੱਛੇ ਜੇ ਵੀ ਅਸੀਂ 2014 ਪਾਸ ਆਊਟ ਕੁੜੀ ਦਾ ਵੀਜ਼ਾ ਲਿੱਤਾ, 6 ਵਾਰੀ Canada ਦਾ ਵੀਜ਼ਾ ਰਿਜੈਕਟ ਸੀ। ਤੁਸੀਂ ਸਾਡਾ ਇੰਸਟਾ ਫੇਸਬੁੱਕ ਦੇਖ ਸਕਦੇ ਹੋ, ਕੱਲ੍ਹ ਹੀ ਮੈਂ 2 ਵੀਜ਼ੇ ਲਿੱਤੇ ਆ ਔਰ ਉਹਨਾਂ ਦੀ ਅਸੀਂ ਐਡ ਪਾਈ ਹੈ। ਹੁਣ ਅਸੀਂ ਇੱਕ ਪਰਵਿੰਦਰ ਜੀ ਹੋਰ ਪ੍ਰੋਬਲਮ ਆ ਰਹੀ ਹੈ, ਅਸੀਂ ਜਦੋਂ ਵੀਜ਼ਾ ਲੱਗ ਜਾਂਦਾ ਨਾ, ਸਾਨੂੰ ਪਤਾ ਹੀ ਨਹੀਂ ਹੁੰਦਾ ਕਿਹੜੇ ਇਨਸਾਨ ਨੂੰ ਅਸੀਂ ਵੀਡੀਓ 'ਚ ਦਿਖਾਉਣਾ ਸਟੂਡੈਂਟ ਨੂੰ, ਕਿਹਨੂੰ ਨਹੀਂ ਦਿਖਾਉਣਾ, ਕਿਉਂਕਿ ਕਈਆਂ ਨੇ ਤਾਂ ਵਿਆਹ ਕਰਾਇਆ ਹੁੰਦਾ ਟੈਂਪਰੇਰੀ, ਕਈਆਂ ਨੇ ਕੀ ਹੁੰਦਾ ਆਪਣੇ ਰਿਸ਼ਤੇਦਾਰੀ 'ਚ ਨਹੀਂ ਦੱਸਣਾ ਹੁੰਦਾ ਵੀ ਸਾਡਾ ਵੀਜ਼ਾ ਲੱਗ ਗਿਆ, ਉਹਨਾਂ ਨੇ ਪਹੁੰਚ ਕੇ ਦੱਸਣਾ ਹੁੰਦਾ ਹੈ ਨਾ।
ਹੂੰ ਹੂੰ
ਪਿੱਛੇ ਜੇ ਇਸੇ ਗੱਲ ਨੂੰ ਲੈ ਕੇ ਸਾਡੀ ਕਿਸੇ ਨਾਲ ਲੜਾਈ ਵੀ ਹੋ ਗਈ ਸੀ, ਤੂੰ ਤੂੰ ਮੈਂ ਮੈਂ, ਉਹ ਕਹਿੰਦੇ ਵੀ ਤੁਸੀਂ ਸਾਡੀ ਵੀਡੀਓ ਕਿਉਂ ਪਾਈ, ਸਾਨੂੰ ਕਿਉਂ ਸ਼ੋਅ ਕੀਤਾ, ਅਸੀਂ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ। ਇਸ ਕਰਕੇ ਹੁਣ ਅਸੀਂ ਸਾਡੀ ਕੰਪਨੀ ਨੇ ਚੇਂਜ ਕਰਤਾ ਸਿਸਟਮ, ਅਸੀਂ ਸਿਰਫ ਵੀਜ਼ੇ ਦਿਖਾਉਂਦੇ ਹਾਂ, ਅਸੀਂ ਕਲਾਇੰਟ ਨੂੰ ਸਾਹਮਣੇ ਨਹੀਂ ਲੈ ਕੇ ਆਉਂਦੇ। ਸੋ ਜੇ ਤੁਸੀਂ Australia ਜਾਣਾ ਹੈ 5.5 ਬੈਂਡ ਦੇ ਨਾਲ, 6 ਬੈਂਡ ਦੇ ਨਾਲ, ਸਿੰਗਲ ਜਾਂ ਸਪਾਊਸ, ਤਾਂ ਤੁਸੀਂ ਵਧੀਆ ਤਰੀਕੇ ਨਾਲ ਗਾਰੰਟੀ ਨਾਲ ਵੀਜ਼ਾ ਹਾਸਲ ਕਰ ਸਕਦੇ ਹੋ ਜੱਪ ਸਟੱਡੀ ਤੋਂ।
ਹੂੰ।
ਤੁਹਾਡਾ ਕੋਈ ਵੀ ਪੈਸਾ ਤੁਸੀਂ ਲਾਓਗੇ ਸਾਡੀ ਜ਼ਿੰਮੇਵਾਰੀ ਹੋਊਗੀ। ਤੁਹਾਡਾ ਆਫਰ ਲੈਟਰ ਨਹੀਂ ਆਉਂਦਾ, ਤੁਹਾਡੀ COE ਨਹੀਂ ਆਉਂਦੀ, ਜਾਂ ਤੁਹਾਡਾ ਵੀਜ਼ਾ ਰਿਜੈਕਟ ਹੁੰਦਾ ਵੀ ਜੱਪ ਸਟੱਡੀ ਕਰਕੇ ਤੁਹਾਡਾ ਵੀਜ਼ਾ ਰਿਜੈਕਟ ਹੋਇਆ, ਤਾਂ ਜਿੰਨੇ ਪੈਸੇ ਅਸੀਂ ਤੁਹਾਡੇ ਤੋਂ ਲਵਾਂਗੇ ਸਾਰੇ ਵਾਪਸ ਕਰਾਂਗੇ। ਇਹ ਅਸੀਂ ਲਿਖ ਕੇ ਵੀ ਲੈਂਦੇ ਹਾਂ, ਲਿਖ ਕੇ ਵੀ ਦਿੰਦੇ ਹਾਂ। ਦੇਖੋ, ਸਾਡੇ ਕਰਕੇ ਕੋਈ ਵੀ ਤੁਹਾਡੇ ਫਾਈਲ 'ਚ ਕਮੀ ਰਹੀ ਤਾਂ ਸਾਰੇ ਪੈਸੇ ਅਸੀਂ ਤੁਹਾਨੂੰ ਵਾਪਸ ਕਰਾਂਗੇ। ਸੋ ਇਸ ਕਰਕੇ ਤੁਸੀਂ ਜੱਪ ਸਟੱਡੀ ਤੇ ਭਰੋਸਾ ਕਰ ਸਕਦੇ ਹੋ, ਆ ਸਕਦੇ ਹੋ, ਖੰਨੇ ਆਓ, ਰਾਏਕੋਟ, ਜਲੰਧਰ, ਮੋਹਾਲੀ, ਜਿੱਥੇ ਮਰਜ਼ੀ ਆਓ ਤੁਸੀਂ। ਮੇਰੇ ਵੈਸੇ ਮੈਂ ਪ੍ਰਮਾਤਮਾ ਤੋਂ ਡਰ ਕੇ ਕਹਿਣਾ ਵੀ ਜਿਹੜਾ ਵੀ ਕਲਾਇੰਟ ਸਾਡੇ ਕੋਲ ਆਉਂਦਾ ਉਹ ਵੀਜ਼ਾ ਲੈ ਕੇ ਹੀ ਜਾਂਦਾ, ਲੇਟ ਸਵੇਰ ਹੋ ਜਾਂਦੀ ਹੈ ਪਰ ਵੀਜ਼ਾ ਜ਼ਰੂਰ ਲੱਗਦਾ।